ਇਹਦੇ ਜਿਹੜੀ ਉਹਦੀ ਰਿਪੇਅਰ ਹੈ, ਉਹ ਪੰਡਤ ਦੁਰਗਾ ਦਾਸ ਜੀ ਨੇ ਕਰਾਈ ਸੀ ਥੋੜ੍ਹੇ ਮਤਲਬ ਕਾਫੀ ਸਮਾਂ ਪਹਿਲਾਂ।
ਜੀ।
ਉਸ ਤੋਂ ਬਾਅਦ ਜਿਹੜੀ ਹੁਣ ਵੀ ਨੌਜਵਾਨ ਜਿਹੜੇ ਆ ਪਿਛਲੇ 15-20 ਦਿਨ ਪਹਿਲਾਂ ਇਹ ਜਿਹੜੀ ਇਹਦੀ ਰਿਪੇਅਰ ਕਰਵਾ ਕੇ ਹਟੇ ਆ ਹੁਣੇ ਹੀ।
ਜੀ।
ਅਤੇ ਹੁਣ ਦੁਬਾਰਾ ਇਸੇ ਕਰਕੇ ਇੱਥੇ ਨਾਲ ਲੱਗਦੀ ਬਣਾਈਆਂ ਗਈਆਂ ਵੀ ਜਿਹੜਾ ਪਾਣੀ ਜਿਹੜਾ ਉਹ ਪੱਧਰ ਉੱਚਾ ਰਹੇ।
ਹੂੰ।
ਇਸ ਤੋਂ ਤਲਾਅ ਪੁਰਾਣੇ ਸਮੇਂ ਦੇ ਵਿੱਚ ਇਸੇ ਕਰਕੇ ਬਣਾਏ ਜਾਂਦੇ ਤੇ ਇਹਦੇ ਵਿੱਚ ਕੋਈ ਗੰਦਾ ਪਾਣੀ ਜਾਂ ਕੋਈ ਇਸ ਤਰ੍ਹਾਂ ਦਾ ਪਾਣੀ ਨਹੀਂ ਪੈਂਦਾ, ਇਹ 'ਚ ਗੰਦਾ ਪਾਣੀ ਨਹੀਂ ਪੈਂਦਾ।
ਅੱਛਾ, ਇਹ 'ਚ ਕੋਈ ਗੰਦਾ ਪਾਣੀ ਨਹੀਂ ਪੈਂਦਾ। ਲਓ ਜੀ, ਇਸ ਤਲਾਅ ਦੇ ਆਲੇ ਦੁਆਲੇ ਜਿਹੜੇ ਹੈ ਇਹ ਚਾਰ ਮੰਦਿਰ ਬਣੇ ਹੋਏ ਆ ਜੀ। ਕਿ ਇਹ ਕਿਸ ਤਰ੍ਹਾਂ ਜਿਹੜੀ ਹੈ, ਕਿਸ ਤਰੀਕੇ ਦੇ ਨਾਲ ਜਿਹੜੀ ਹੈ ਇਹ ਦੀਵਾਰ ਜਿਹੜੀ ਹੈ ਚਾਰੇ ਪਾਸੇ ਜਿਹੜੀ ਹੈ ਬਣੀ ਹੋਈ ਹੈ। ਇਹ ਤਲਾਅ ਦੀਆਂ ਪੌੜੀਆਂ ਜਿਹੜੀਆਂ ਹੈ ਤੁਸੀਂ ਦੇਖ ਸਕਦੇ ਹੈ ਕਿ ਬਣੀਆਂ ਹੋਈਆਂ, ਬਾਅਦ ਚੋਂ ਇਹਨਾਂ ਨੇ ਰਿਪੇਅਰ ਕੀਤੀਆਂ ਪੂਰੇ ਨਗਰ ਨੇ, ਤਖਤਗੜ੍ਹ ਦੇ ਲੋਕਾਂ ਨੇ। ਹੂੰ।
ਸੋ ਜਿਹੜੀ ਇੱਥੋਂ ਦੀ ਸਪਲਾਈ ਹਿਮਾਚਲ ਨੂੰ ਹੁੰਦੀ ਸੀਗੀ, ਉਹ ਸਾਰਾ ਹੀ ਬਿਜ਼ਨਸ ਜਿਹੜਾ ਹੈਗਾ ਕਾਰੋਬਾਰ ਇਸੀ ਜਗ੍ਹਾ ਤੇ ਹੁੰਦਾ ਸੀਗਾ ਜੀ।
ਜੀ। ਹੂੰ। ਤਾਂ ਤਖਤਗੜ੍ਹ ਇੱਕ ਜਿਹੜਾ ਬਹੁਤ ਬਹੁਤ ਪੁਰਾਣਾ ਜਿਹੜਾ ਹੈ।
ਬਹੁਤ ਬਹੁਤ ਪੁਰਾਤਨ ਜੀ, ਕਿਉਂ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਉਸ ਟਾਈਮ ਦੱਸਿਆ ਜਾਂਦਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਹੁਤ ਜ਼ਿਆਦਾ ਤਲਾਬਾਂ ਦੀ ਉਸਾਰੀ ਕਰਾਈ ਸੀਗੀ ਜੀ। ਇਹ ਤਲਾਬ ਇੱਕ ਉਹਨਾਂ ਦੇ ਵਿੱਚੋਂ ਤਲਾਬ ਹੈ ਜੀ, ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਬਣਿਆ ਹੋਇਆ ਤਲਾਬ।
ਹੂੰ। ਹੂੰ।
ਸੋ ਸਾਡੀ ਤਾਂ ਇਲਾਕੇ ਵਾਸਤੇ ਵੀ ਇਹੀ ਹੈ ਗੁਜ਼ਾਰਿਸ਼ ਹੈ ਕਿ ਆਓ ਰਲੀਏ ਤੇ ਆਪਾਂ ਇਸ ਚੀਜ਼ ਨੂੰ, ਪੁਰਾਤਨ ਚੀਜ਼ ਨੂੰ ਸੰਭਾਲ ਕਰੀਏ।
ਹੂੰ। ਹੂੰ। ਤੇ ਜੀ ਇੱਥੇ ਦੱਸੋ ਪਿੰਡਾਂ ਦੇ ਨਾਂ।
ਬਥੇਰੇ ਆਉਂਦੇ ਪਿੰਡਾਂ ਦੇ। ਪਿੰਡਾਂ ਦੇ ਨਾਂ ਹੁਣ ਮੈਨੂੰ ਤਾਂ ਟਿੱਬਾ ਆਉਂਦਾ, ਨੰਗਲ ਆਉਂਦਾ ਏ, ਅਵਿਆਣਾ ਆਉਂਦਾ ਏ, ਆਪਣੇ ਪੱਲੇ ਪਿੰਡਾਂ
ਹਾਂ ਹਾਂ।
ਪਹਾੜ
ਦੇ ਆਉਂਦੇ ਆ, ਸਭ ਆਉਂਦੇ ਆ ਜੀ, ਸਭ ਆਉਂਦੇ ਆ।
ਹੂੰ। ਸਭ ਆਉਂਦੇ ਆ। ਹਾਂ।
ਇਸ ਤਲਾਬ ਦਾ ਰਕਬਾ ਜਿਹੜਾ ਹੈ ਬਹੁਤ ਜ਼ਿਆਦਾ ਰਕਬਾ ਹੈ ਜੀ।
ਹੂੰ।
ਸੋ ਇਸ ਨਗਰ ਦੀ ਆਪਾਂ ਤਾਂ ਇਹੀ ਕਹਿੰਦੇ ਹਾਂ ਜੀ, ਸਾਡੀ ਆਜ਼ਾਦੀ ਸੋਝੀ ਸੰਭਾਲੀ ਆਪਾਂ ਨੇ।
ਹੂੰ।
ਇੱਥੇ ਬਹੁਤ ਜ਼ਿਆਦਾ ਗੰਦ ਹੁੰਦਾ ਸੀਗਾ ਜੀ, ਪਰ ਇਸ ਨਗਰ ਨੇ ਪੂਰਾ ਸਹਿਯੋਗ ਦੇ ਕੇ, ਇਲਾਕਾ ਵਾਸੀਆਂ ਨੇ ਪੂਰਾ ਸਹਿਯੋਗ ਦਿੱਤਾ ਇਸ ਚੀਜ਼ ਨੂੰ ਉਸਾਰੀ ਹੋਣ ਦੇ ਵਿੱਚ ਜੀ।
ਹੂੰ।
ਹੁਣ ਲਾਸਟ ਵੀਕ ਦੇ ਵਿੱਚ ਇਹ ਕੰਮ ਆਪਾਂ ਨੇ ਬੰਦ ਕੀਤਾ ਜੀ ਬਰਸਾਤ ਦੇ ਕਾਰਨ।
ਹੂੰ।
ਇਸ
ਹੁਣ ਤੁਹਾਡਾ ਪੂਰਾ ਪ੍ਰੋਜੈਕਟ ਕੀ ਇਸ ਨੂੰ ਪੂਰਾ ਸਾਫ਼ ਕਰਾਉਣਾ ਤੁਸੀਂ ਹੈਂ?
ਜੀ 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 ਪੂਰਾ ਪ੍ਰੋਜੈਕਟ ਸਾਡਾ ਤਾਂ ਇਹੀ ਹੈ ਕਿ ਜਦ ਤੱਕ ਸਵਾਸ ਹੈਗੇ ਆ ਜੀ, ਪਰਮਾਤਮਾ ਅਗਰ ਬਖਸ਼ੇ ਤਾਂ ਆਪਾਂ ਇਸ ਚੀਜ਼ ਨੂੰ ਜੋ ਜਿੰਦਾ ਇਹ ਥਾਂ ਇਹਨੂੰ ਦੁਬਾਰਾ ਉਸਾਰ ਦਈਏ ਜੀ ਇਹਨੂੰ।
ਹੂੰ।
ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਉਸ ਤਰ੍ਹਾਂ ਜਗ੍ਹਾ ਦੇ ਵਿੱਚ ਜਿਹੜਾ ਇਹ ਕੋਣਾ ਸੀਗਾ ਜੀ, ਉਹ ਇਹਦਾ ਯਾਨੀ ਕਿ ਫੇਸ ਸੀਗਾ, ਉਹ ਫੇਸ ਟੁੱਟ ਚੁੱਕਿਆ ਇਸ ਟਾਈਮ, ਉਹ ਫੇਸ ਬਣਾਉਣਾ ਹੈ।
ਹੂੰ। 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 ਹੁਣ ਫੇਸ ਬਣਾਉਣਾ ਫਿਰ ਤੁਸੀਂ। ਇਹ ਹੈ ਗੋਪਾਲ ਕ੍ਰਿਸ਼ਨ ਮੰਦਿਰ ਰਜਿਸਟਰਡ ਠਾਕਰ ਮੰਦਰ ਤਲਾਬ ਵਾਲਾ, ਤਖਤਗੜ੍ਹ, ਜ਼ਿਲ੍ਹਾ ਰੋਪੜ।
ਠਾਕੁਰ ਦੁਆਰਾ ਵੀ ਕਹਿੰਦੇ ਆ।
ਹਾਂ, ਅੱਛਾ, ਠਾਕੁਰ ਦੁਆਰਾ ਵੀ ਕਹਿੰਦੇ ਨੇ, ਤਾਂ ਹੀ ਉਹ ਠਾਕੁਰ ਦੁਆਰਾ ਲਿਖਿਆ ਹੋਇਆ ਉੱਪਰ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਆਹ ਹੈ ਜੀ ਦੇਖੋ ਪ੍ਰਾਚੀਨ ਮੰਦਿਰ ਔਰ ਬੜਾ ਪੁਰਾਣਾ ਮੰਦਿਰ। ਮੈਂ ਕਹਿੰਦਾ ਨੂਰਪੁਰ ਬੇਦੀ ਦੇ ਇਲਾਕੇ ਦੇ ਵਿੱਚ ਮੰਦਿਰ ਪ੍ਰਾਚੀਨ ਬਹੁਤ ਹੈਗੇ ਆ, ਬਹੁਤ ਪ੍ਰਾਚੀਨ ਮੰਦਿਰ।
ਪ੍ਰਾਚੀਨ ਬਹੁਤ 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 ਹੈ ਜੀ, ਬਹੁਤ ਹੈ।
ਵੱਡੇ ਵੱਡੇ ਦਰਖਤ ਹੈਗੇ ਆ ਮੰਦਿਰ ਦੇ ਵਿੱਚ, ਬੜਾ ਰਮਣੀਕ ਨਜ਼ਾਰਾ ਹੈ। ਔਰ ਇਹ ਬਰੋਟੇ ਜਿਹੜੇ ਹੈ, ਪਿੱਪਲ ਜਿਹੜੇ ਹੈ ਮੰਦਿਰਾਂ ਦੇ ਵਿੱਚ ਲੱਗੇ ਹੋਏ ਜਿਹੜੇ ਹੈ, ਇਹ ਦੇਖੋ ਇਹਨਾਂ ਦੇ ਵਿੱਚ ਲੋਕਾਂ ਦੀ ਆਸਥਾ ਵੀ ਹੈ। ਇਹ ਸੋਹਣੇ ਵੀ ਬੜੇ ਲੱਗਦੇ ਹੈ। ਆਸਥਾ ਹੋਣ ਕਰਕੇ ਰੁੱਖ ਜਿਹੜੇ ਹੈ ਬਚ ਜਾਂਦੇ ਆ ਜੀ।
ਵੱਧ ਜਾਂਦੇ ਜੀ, ਬਿਲਕੁਲ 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 ਜੀ।
ਇਹ ਮੈਂ ਜ਼ਰੂਰ ਕਹਿਣਾ ਹੁੰਦਾ ਵੀ ਲੋਕ ਪੂਜਦੇ ਆ, ਇਸ ਕਰਕੇ ਜਿਹੜੇ ਹੈ ਰੁੱਖਾਂ ਦਾ ਬਚਾਅ ਹੋ ਜਾਂਦਾ।
ਨਹੀਂ,
ਸਰਪੰਚ ਸਾਹਿਬ, ਆਪਾਂ ਇੱਥੇ ਤਲਾਬ ਵੀ ਹੈਗਾ, ਉਹ ਵੀ ਮੈਂ ਚਾਹੁੰਦਾ ਕਿ ਦਿਖਾਓ ਸਾਨੂੰ ਜੀ, ਕੀ ਕਹਿੰਦੇ ਉਸ ਤਲਾਬ ਬਾਰੇ।
ਬਿਲਕੁਲ ਬਿਲਕੁਲ।
ਇਹ ਤਲਾਬ ਕਿੰਨਾ ਕੁ ਪੁਰਾਣਾ ਜੀ?
ਇਹ ਤਲਾਅ ਜਿਹੜਾ ਜੀ, ਇਹ ਕਹਿਣੇ ਤੋਂ ਜੋ ਸਿਆਣੇ ਤੋਂ ਸੁਣਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਸਮੇਂ ਦਾ ਬਣਿਆ ਹੋਇਆ ਹੈ।
ਜੀ।
ਅਤੇ ਮਤਲਬ ਇਹਦੀ ਸਮੇਂ ਸਮੇਂ 'ਤੇ ਜਿਹੜੀ ਪੁਰਾਣੀ ਉਹ ਲੱਗੀ ਹੋਈ ਹੈ, ਤੁਸੀਂ ਦੀਵਾਰਾਂ ਵੀ ਦੇਖੋਗੇ ਇਹਦੀਆਂ, ਇਹ ਨਾਨਕਸ਼ਾਹੀ ਇੱਟ ਜਿਹੜੀ ਪਤਲੀ ਬਰੀਕ ਇੱਟ ਹੁੰਦੀ ਹੈ ਉਹਦਾ ਬਣਿਆ ਹੋਇਆ, ਬਹੁਤ ਪੁਰਾਣਾ ਹੈ।
ਹੂੰ। ਹੂੰ।
ਅਤੇ ਇਹਦੇ ਚਾਰੇ ਕੋਨਾਂ ਦੇ ਉੱਤੇ ਮੰਦਰ ਬਣੇ ਹੋਏ ਆ।
ਹੂੰ।
ਅਤੇ ਇਹਦੇ ਜਿਹੜੀ ਉਹਦੀ ਰਿਪੇਅਰ ਹੈ ਉਹ ਪੰਡਿਤ ਦੁਰਗਾ ਦਾਸ ਜੀ ਨੇ ਕਰਾਈ ਸੀ ਥੋੜ੍ਹਾ ਮਤਲਬ ਕਾਫੀ ਸਮਾਂ ਪਹਿਲਾਂ।
ਜੀ।
ਉਸ ਤੋਂ ਬਾਅਦ ਜਿਹੜੀ ਹੁਣ ਵੀ ਨੌਜਵਾਨ ਜਿਹੜੇ ਆ ਪਿਛਲੇ 15-20 ਦਿਨ ਪਹਿਲਾਂ ਇਹ ਜਿਹੜੀ ਇਹਦੀ ਰਿਪੇਅਰ ਕਰਵਾ ਕੇ ਹਟੇ ਆ ਹੁਣੇ ਹੀ, ਅਤੇ ਹੁਣ ਦੁਬਾਰਾ ਇਹਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ।
ਹੂੰ। ਜੀ। ਹੂੰ।
ਅਤੇ ਇੱਥੇ ਇੱਕ ਮਤਲਬ ਜਿੱਥੇ ਇਹ ਪਿੰਡ ਨੂੰ ਜਿਹੜਾ ਮਤਲਬ ਪਾਣੀ ਦੀ ਕਮੀ ਨੂੰ ਪੂਰਾ ਕਰਦਾ, ਤੁਸੀਂ ਦੇਖੋ ਵੀ ਇਹਦੇ ਦੋਨੋਂ ਸਾਈਡ ਜਿਹੜੀਆਂ ਉਹ ਪਾਣੀ ਵਾਲੀਆਂ ਟੈਂਕੀਆਂ ਬੋਰ ਲੱਗੇ ਹੋਏ ਆ, ਕਿਉਂਕਿ ਇਹ ਪਾਣੀ ਜਿਹੜਾ ਨਾ ਸਾਫ਼ ਰਹਿੰਦਾ ਹਰ ਵੇਲੇ, ਅਤੇ ਇਸ ਕਰਕੇ ਜਿਹੜਾ ਪਾਣੀ ਦੀ ਕਮੀ ਜਿਹੜੀ ਉਹ ਕਦੇ ਹੁੰਦੀ ਨਹੀਂ, ਪਾਣੀ ਦੀ ਜਿਹੜੀ ਲੈਵਲ ਹੈ ਉਹ ਡਾਊਨ ਨਹੀਂ ਜਾਂਦਾ।
ਹੂੰ। ਹੂੰ।
ਅਤੇ ਇਹ ਵੱਡੀ ਵੱਡੀਆਂ ਟੈਂਕੀਆਂ ਇਸੇ ਕਰਕੇ ਇੱਥੇ ਨਾਲ ਲੱਗਦੀ ਬਣਾਈਆਂ ਗਈਆਂ ਵੀ ਜਿਹੜਾ ਪਾਣੀ ਜਿਹੜਾ ਉਹ ਪੱਧਰ ਉੱਚਾ ਰਹੇ।
ਹੂੰ।
ਤੋਂ ਤਲਾਅ ਪੁਰਾਣੇ ਸਮੇਂ ਦੇ ਵਿੱਚ ਇਸੇ ਕਰਕੇ ਬਣਾਏ ਜਾਂਦੇ ਤੇ ਇਹਦੇ ਵਿੱਚ ਕੋਈ ਗੰਦਾ ਪਾਣੀ ਜਾਂ ਕੋਈ ਇਸ ਤਰ੍ਹਾਂ ਦਾ ਪਾਣੀ ਨਹੀਂ ਪੈਂਦਾ, ਇਹ 'ਚ ਗੰਦਾ ਪਾਣੀ ਨਹੀਂ ਪੈਂਦਾ।
ਅੱਛਾ, ਇਹ 'ਚ ਕੋਈ ਗੰਦਾ ਪਾਣੀ ਨਹੀਂ ਪੈਂਦਾ। ਲਓ ਜੀ, ਇਸ ਤਲਾਅ ਦੇ ਆਲੇ ਦੁਆਲੇ ਜਿਹੜੇ ਹੈ ਇਹ ਚਾਰ ਮੰਦਿਰ ਬਣੇ ਹੋਏ ਹੈ ਜੀ, ਔਰ ਚਾਰ ਮੰਦਿਰ ਜਿਹੜੇ ਚਾਰੇ ਕੋਨਿਆਂ ਤੇ ਬਣੇ ਹੋਏ ਹੈ ਔਰ ਬੜੇ ਪ੍ਰਾਚੀਨ ਹੈ। ਤੁਸੀਂ ਇਹ ਦੇਖ ਸਕਦੇ ਹੈ ਕਿ ਇੱਥੇ ਇੱਕ ਸਰਹੰਦੀ ਇੱਟ, ਪੁਰਾਣੀ ਇੱਟ ਲੱਗੀ ਹੋਈ ਹੈ। ਤਾਂ ਹੀ ਸਰਪੰਚ ਸਾਹਿਬ ਜਿਵੇਂ ਕਹਿੰਦੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ, ਉਸ ਸਮੇਂ ਦਾ ਜਿਹੜਾ ਇਹ ਮੰਦਿਰ ਹੈਗਾ। ਔਰ ਦੇਖੋ, ਇੰਨਾ ਪ੍ਰਾਚੀਨ ਮੰਦਿਰ ਸਾਡੇ ਇਲਾਕੇ ਦੇ ਵਿੱਚ ਹੋਵੇ ਤਾਂ ਇਹ ਚੀਜ਼ ਦਿਖਾਣੀ ਜਿਹੜੀ ਬਹੁਤ ਜ਼ਰੂਰੀ ਬਣ ਜਾਂਦੀ ਹੈ। ਆਹ ਤੁਸੀਂ ਦੇਖ ਸਕਦੇ ਹੈ ਕਿ ਇਹ ਕਿਸ ਤਰ੍ਹਾਂ ਜਿਹੜੀ ਹੈ, ਕਿਸ ਤਰੀਕੇ ਦੇ ਨਾਲ ਜਿਹੜੀ ਹੈ ਇਹ ਦੀਵਾਰ ਜਿਹੜੀ ਹੈ ਚਾਰੇ ਪਾਸੇ ਜਿਹੜੀ ਹੈ ਬਣੀ ਹੋਈ ਹੈ। ਇਹ ਤਲਾਅ ਦੀਆਂ ਪੌੜੀਆਂ ਜਿਹੜੀਆਂ ਹੈ ਤੁਸੀਂ ਦੇਖ ਸਕਦੇ ਹੈ ਕਿ ਬਣੀਆਂ ਹੋਈਆਂ, ਬਾਅਦ ਚੋਂ ਇਹਨਾਂ ਨੇ ਰਿਪੇਅਰ ਕੀਤੀਆਂ ਪੂਰੇ ਨਗਰ ਨੇ, ਤਖਤਗੜ੍ਹ ਦੇ ਲੋਕਾਂ ਨੇ। ਔਰ ਇਹ ਜਿਹੜੀਆਂ ਪੌੜੀਆਂ ਅੰਦਰ ਤੱਕ ਹੇਠਾਂ ਤੱਕ ਜਾਂਦੀਆਂ। ਔਰ ਇੱਥੇ ਜਿਹੜੇ ਹੈ ਇਸ ਦਾ ਰੱਖ ਰਖਾਵ ਸਰਪੰਚ ਸਾਹਿਬ ਦੇ ਨਾਲ ਕੁਝ ਲੋਕ ਜਿਹੜੇ ਖੜੇ, ਇਹਨਾਂ ਨਾਲ ਗੱਲ ਕਰਦੇ ਆ। ਕੀ ਕਹਿੰਦੇ ਜੀ ਤੁਸੀਂ ਇਸ ਜਿਹੜੇ ਹੈ ਚਾਰੇ ਮੰਦਿਰ, ਕਿਹੜੇ ਕਿਹੜੇ ਮੰਦਿਰ ਹੈ? ਇਹ ਕਿਹੜਾ ਮੰਦਿਰ ਹੈ ਜੀ?
ਇਹ ਮਹਾਦੇਵ ਦਾ ਮੰਦਿਰ ਹੈ ਜੀ।
ਤੇ ਉਹ ਪਰਲੇ ਪਾਸੇ?
ਉਹ ਮਹਾਵੀਰ ਬਜਰੰਗਬਲੀ ਦਾ ਜੀ।
ਜੀ।
ਤੇ ਉਸ ਕੋਰਨਰ ਦੇ ਵਿੱਚ ਬਾਬਾ ਭੈਰਵਨਾਥ ਦੀ ਜੀ ਤੇ ਉਹ ਗਣੇਸ਼ ਜੀ, ਗਣਪਤੀ ਜੀ ਦਾ ਮੰਦਿਰ ਹੈ।
ਜੀ। ਹੂੰ। ਤੇ ਬੜਾ ਰਮਣੀਕ ਸਥਾਨ ਹੈ ਜੀ, ਬਹੁਤ ਵਧੀਆ।
ਬਹੁਤ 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 ਜ਼ਿਆਦਾ ਜੀ।
ਬਹੁਤ ਵਧੀਆ,
ਸਭ ਤੋਂ ਯਾਨੀ ਕਿ ਇਲਾਕੇ ਦੇ ਵਿੱਚ ਅਗਰ ਕਿਹਾ ਜਾਵੇ ਤਾਂ ਸਭ ਤੋਂ ਪੁਰਾਤਨ, ਉੱਪਰਲੇ ਯਾਨੀ ਕਿ ਪਿੰਡਾਂ ਦੇ ਲੋਕ ਅੱਜ ਵੀ ਇਸ ਪਿੰਡ ਨਗਰ ਨੂੰ ਸ਼ਹਿਰ ਸੱਦਦੇ ਆ ਜੀ।
ਹਾਂ।
ਕੋਈ ਸ਼ਹਿਰ ਹੀ ਸੀਗਾ ਇਲਾਕੇ ਦੇ ਵਿੱਚ, ਕਿਤੇ ਵੀ ਨਗਰਾਂ ਦੇ ਵਿੱਚ ਕੋਈ ਦੁਕਾਨ ਨਹੀਂ ਹੁੰਦੀ ਸੀ, ਕੁਛ ਨਹੀਂ ਹੁੰਦਾ ਸੀਗਾ।
ਹੂੰ।
ਜੋ ਵੀ ਉਹਨਾਂ ਨੇ ਚੀਜ਼ਾਂ ਖਰੀਦਣੀਆਂ ਹੁੰਦੀਆਂ ਸੀ, ਉਹਨਾਂ ਵਾਸਤੇ ਉਹਨਾਂ ਨੂੰ ਇਸੇ ਨਗਰ ਦੇ ਵਿੱਚ ਆਉਣਾ ਪੈਂਦਾ ਸੀਗਾ। ਇਹ ਡਿਸਟ੍ਰਿਕਟ ਹੁਸ਼ਿਆਰਪੁਰ ਹੁੰਦਾ ਸੀਗਾ ਜੀ ਪਹਿਲਾਂ, ਹੁਸ਼ਿਆਰਪੁਰ ਹੁੰਦਾ ਸੀਗਾ।
ਹੂੰ। ਹਾਂ, ਡਿਸਟ੍ਰਿਕਟ ਹੁਸ਼ਿਆਰਪੁਰ ਹੁੰਦਾ ਸੀ। ਹੂੰ।
ਸੋ ਜਿਹੜੀ ਇੱਥੋਂ ਦੀ ਸਪਲਾਈ ਹਿਮਾਚਲ ਨੂੰ ਹੁੰਦੀ ਸੀਗੀ, ਉਹ ਸਾਰਾ ਹੀ ਬਿਜ਼ਨਸ ਜਿਹੜਾ ਹੈਗਾ ਕਾਰੋਬਾਰ ਇਸੀ ਜਗ੍ਹਾ 'ਤੇ ਹੁੰਦਾ ਸੀਗਾ ਜੀ।
ਜੀ। ਹੂੰ। ਤਾਂ ਤਖਤਗੜ੍ਹ ਇੱਕ ਜਿਹੜਾ ਬਹੁਤ ਬਹੁਤ ਪੁਰਾਣਾ ਜਿਹੜਾ ਹੈ।
ਬਹੁਤ ਬਹੁਤ ਪੁਰਾਤਨ ਜੀ। ਕਿਉਂ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਉਸ ਟਾਈਮ ਦੱਸਿਆ ਜਾਂਦਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਹੁਤ ਜ਼ਿਆਦਾ ਤਲਾਬਾਂ ਦੀ ਉਸਾਰੀ ਕਰਾਈ ਸੀਗੀ ਜੀ। ਇਹ ਤਲਾਬ ਇੱਕ ਉਹਨਾਂ ਦੇ ਵਿੱਚੋਂ ਤਲਾਬ ਹੈ ਜੀ, ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਬਣਿਆ ਹੋਇਆ ਤਲਾਬ ਹੈ ਜੀ ਇਹ।
ਹੂੰ। ਹੂੰ।
ਸੋ ਸਾਡੀ ਤਾਂ ਇਲਾਕੇ ਵਾਸਤੇ ਵੀ ਇਹੀ ਹੈ ਗੁਜ਼ਾਰਿਸ਼ ਹੈ ਕਿ ਆਓ ਰਲੀਏ ਅਤੇ ਆਪਾਂ ਇਸ ਚੀਜ਼ ਨੂੰ, ਪੁਰਾਤਨ ਚੀਜ਼ ਨੂੰ ਸੰਭਾਲ ਕਰੀਏ, ਤਾਂ ਜੋ ਇਸ ਚੀਜ਼ ਨੂੰ ਅਸੀਂ ਰੱਖ ਸਕੀਏ, ਆਉਣ ਵਾਲੇ
ਹੂੰ। ਹੂੰ।
ਬਿਲਕੁਲ।
ਬੱਚਿਆਂ ਨੂੰ ਕੁਛ ਦੱਸ ਕੇ ਜਾ ਸਕੀਏ ਕਿ ਨਹੀਂ, ਇਹ ਕੁਛ ਇਤਿਹਾਸ ਹੈ ਨਗਰ ਦਾ।
ਹਾਂ, ਬਿਲਕੁਲ।
ਸਰਪੰਚ ਸਾਹਿਬ, ਤੁਸੀਂ ਵਧਾਈ ਦੇ ਪਾਤਰ ਹੈ ਜੀ ਬਿਲਕੁਲ, ਕਿ ਇਹ ਤੁਹਾਡੇ ਜਿਹੜਾ ਹੈ ਪਿੰਡ ਦੇ ਵਿੱਚ, ਪਿੰਡ ਨਹੀਂ ਕਹਾਂਗੇ, ਤਖਤਗੜ੍ਹ ਤਾਂ ਜਿਵੇਂ ਇਹਨਾਂ ਦੱਸਿਆ ਸ਼ਹਿਰ ਹੀ ਇੱਕ ਤਰ੍ਹਾਂ ਦਾ
ਸ਼ਹਿਰ ਹੈ ਜੀ, ਸ਼ਹਿਰ ਹੈ।
ਸ਼ਹਿਰ ਜੀ
ਕਸਬਾ ਹੈ, ਤਾਂ ਇੱਥੇ ਤੁਸੀਂ ਐਡਾ ਵੱਡਾ ਤਲਾਅ ਇਹਨੂੰ ਸੰਭਾਲ ਕੇ ਰੱਖਿਆ ਹੋਇਆ।
ਆਇਆ ਤਾਂ ਹੀ ਆਇਆ।
ਬਿਲਕੁਲ।
ਦਿਖਾਉਂਦੇ ਹਾਂ ਤੁਹਾਨੂੰ ਸਾਰਾ ਤਲਾਅ ਦਿਖਾਉਂਦੇ ਹਾਂ, ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਅੱਛਾ, ਕਿੰਨਾ ਕੁ ਪੁਰਾਣਾ ਮੰਦਿਰ ਹੈ ਮਾਤਾ ਜੀ ਇਹ?
ਬਹੁਤ ਪੁਰਾਣਾ ਮੰਦਿਰ ਹੈ।
ਅੱਛਾ, ਜਦ ਦੀ ਸੋਝੀ ਜਦ।
ਹਾਂ, ਜਦ ਜਦ ਦੇ ਅਸੀਂ ਉਰੇ ਆਏ ਆ ਨਾ, ਪਹਿਲਾਂ ਇੱਕ ਬਜ਼ੁਰਗ ਰਹਿੰਦੀ ਸੀ, ਆਪਣੇ ਸਾਧਣੀ ਰਹਿੰਦੀ ਸੀ ਇੱਥੇ, ਦੋ ਬੰਦੇ ਤੇ ਉਹ ਗੁਜ਼ਰ ਗਿਆ, ਉਹ ਵਿਚਾਰੀ ਇਕੱਲੀ ਹੋਤੀ।
ਹਾਂ ਜੀ। ਹੂੰ। ਅੱਛਾ।
ਬਈ ਜਦ ਦਾ ਮੰਦਿਰ ਇਹ ਦੇਖੋ ਜੀ, ਸਾਨੂੰ ਬਹੁਤ ਦੇਰ ਹੋ ਗਈ ਦੇਖਦੇ ਨੂੰ ਵੀ ਮੰਦਿਰ ਪੁਰਾਣਾ ਹੈ।
ਹਾਂ, ਵਾਹ ਜੀ ਵਾਹ।
ਹਾਂਜੀ ਹਾਂ, ਮੇਰੀ ਉਮਰ 80 ਸਾਲ ਦੀ ਹੋ ਗਈ ਹੋਣੀ ਹੈ।
ਤੁਹਾਡੀ ਉਮਰ ਕਿੰਨੀ ਕੁ ਹੈ? 80 ਸਾਲ ਦੇ। ਜਦ ਦੇ ਤੁਸੀਂ ਦੇਖਦੇ ਆ।
ਹਾਂਜੀ ਹਾਂਜੀ,
ਇਹਦੇ ਵਾਲੇ ਕਿਹੜੇ ਕਿਹੜੇ ਪਿੰਡਾਂ ਤੋਂ ਲੋਕ ਆਉਂਦੇ ਜੀ ਇੱਥੇ?
ਬਥੇਰੇ ਆਉਂਦੇ ਪਿੰਡਾਂ ਦੇ।
ਦੱਸੋ ਪਿੰਡਾਂ ਦੇ ਨਾਂ।
ਪਿੰਡਾਂ ਦਾ ਨਾਂ ਹੁਣ ਮੈਨੂੰ ਤਾਂ ਟਿੱਬਾ ਆਉਂਦਾ, ਨੰਗਲ ਆਉਂਦਾ ਏ, ਅਵਿਆਣਾ ਆਉਂਦਾ ਏ, ਆਪਣੇ ਪੱਲੇ ਪਿੰਡਾਂ ਦੇ ਆਉਂਦੇ ਆ, ਸਭ ਆਉਂਦੇ ਆ ਜੀ, ਸਭ ਆਉਂਦੇ ਆ।
ਹਾਂ ਹਾਂ। ਹੂੰ, ਸਭ ਆਉਂਦੇ ਆ। ਤੁਸੀਂ ਸਵੇਰੇ ਆਉਂਦੇ ਇੱਥੇ ਕਿੰਨੇ ਵਜੇ ਆ ਜਾਂਦੇ ਤੁਸੀਂ?
ਹੱਸ ਵੀ ਅਸੀਂ ਸਵੇਰੇ ਟਾਈਮ ਅਸੀਂ ਜਦ ਆਪਣਾ ਕੰਮ ਚੱਲਦਾ ਜਦ ਅਸੀਂ ਆਉਂਦੇ ਤੇ ਹੁਣ ਅਸੀਂ ਮੰਦਰ ਨੂੰ ਆਇਆ ਕਰਨਾ ਆਪਾਂ, ਲਹਿਰਾ ਮਹੀਨਾ ਆ ਗਿਆ, ਮੰਦਰ ਨੂੰ ਆਇਆ ਕਰਨਾ, ਰੋਜ਼ ਆਉਣਾ, ਰੋਜ਼ ਆਉਣਾ।
ਹਾਂ ਹਾਂ। ਹੂੰ, ਰੋਜ਼ ਆਉਣਾ। ਪੂਰੇ ਨੂਰਪੁਰ ਬੇਦੀ ਬਲਾਕ 'ਚ ਪੁਰਾਣੇ ਮੰਦਿਰ ਵੀ ਬੜੇ ਹੈ ਤੇ ਤਲਾਅ ਵੀ ਬੜੇ ਹੈ। ਕੀ ਕੀ ਕਹਿੰਦੇ, ਕਿੱਥੇ ਕਿੱਥੇ ਤਲਾਅ ਹੈਗੇ ਆ?
ਇੱਕ ਤਲਾਬ ਉੱਪਰ ਬਸਾਲੀ ਨਗਰ ਦੇ ਵਿੱਚ ਹੈ ਜੀ, ਤੇ ਦੂਸਰਾ ਤਲਾਬ ਇਹ ਹੈ ਜੀ, ਤੇ ਉਹਨਾਂ ਨੇ ਵੀ ਸੰਭਾਲ ਰੱਖੀ ਹੋਈ ਹੈ, ਤੇ ਉਹ ਵੀ ਹਾਂਜੀ ਬਹੁਤ ਵਧੀਆ ਤਲਾਬ ਹੈ ਜੀ।
ਜੀ। ਹੂੰ। ਪੂਰਾ।
ਬਸਾਲੀ ਦੇ ਉੱਪਰ ਜਾਓਗੇ ਪਰ ਉਹ ਥੋੜ੍ਹਾ ਸਾਈਜ਼ ਦੇ ਵਿੱਚ ਛੋਟਾ ਹੈ ਜੀ।
ਹੂੰ। ਹਾਂ।
ਇਸ ਤਲਾਬ ਦਾ ਰਕਬਾ ਜਿਹੜਾ ਹੈ ਬਹੁਤ ਜ਼ਿਆਦਾ ਰਕਬਾ ਹੈ ਜੀ।
ਹੂੰ
ਸੋ ਇਸ ਨਗਰ ਦੀ ਆਪਾਂ ਤਾਂ ਇਹੀ ਕਹਿੰਦੇ ਹਾਂ ਜੀ, ਸਾਡੀ ਆਜ਼ਾਦੀ ਸੋਝੀ ਸੰਭਾਲੀ ਆਪਾਂ ਨੇ।
ਹੂੰ
ਇੱਥੇ ਬਹੁਤ ਜ਼ਿਆਦਾ ਗੰਦ ਹੁੰਦਾ ਸੀਗਾ ਜੀ, ਪਰ ਇਸ ਨਗਰ ਨੇ ਪੂਰਾ ਸਹਿਯੋਗ ਦੇ ਕੇ, ਇਲਾਕਾ ਵਾਸੀਆਂ ਨੇ ਪੂਰਾ ਸਹਿਯੋਗ ਦਿੱਤਾ ਇਸ ਚੀਜ਼ ਨੂੰ ਉਸਾਰੀ ਹੋਣ ਦੇ ਵਿੱਚ ਜੀ।
ਹੂੰ
ਹੁਣ ਲਾਸਟ ਵੀਕ ਦੇ ਵਿੱਚ ਇਹ ਕੰਮ ਆਪਾਂ ਨੇ ਬੰਦ ਕੀਤਾ ਜੀ ਬਰਸਾਤ ਦੇ ਕਾਰਨ।
ਹੂੰ।
ਇਸ
ਹੁਣ ਤੁਹਾਡਾ ਪੂਰਾ ਪ੍ਰੋਜੈਕਟ ਕੀ ਇਸ ਨੂੰ ਪੂਰਾ ਸਾਫ਼ ਕਰਾਉਣਾ ਤੁਸੀਂ? ਹੈਂ?
ਜੀ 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 ਪੂਰਾ ਪ੍ਰੋਜੈਕਟ ਸਾਡਾ ਤਾਂ ਇਹੀ ਹੈ ਕਿ ਜਦ ਤੱਕ ਸਵਾਸ ਹੈਗੇ ਆ ਜੀ, ਪਰਮਾਤਮਾ ਅਗਰ ਬਖਸ਼ੇ ਤਾਂ ਆਪਾਂ ਇਸ ਚੀਜ਼ ਨੂੰ ਜੋ ਜਿੰਦਾ ਇਹ ਥਾਂ ਇਹਨੂੰ ਦੁਬਾਰਾ ਉਸਾਰ ਦਈਏ ਜੀ ਇਹਨੂੰ।
ਹੂੰ
ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਉਸ ਤਰ੍ਹਾਂ ਜਗ੍ਹਾ ਦੇ ਵਿੱਚ ਜਿਹੜਾ ਇਹ ਕੋਣਾ ਸੀਗਾ ਜੀ, ਉਹ ਇਹਦਾ ਯਾਨੀ ਕਿ ਫੇਸ ਸੀਗਾ, ਉਹ ਫੇਸ ਟੁੱਟ ਟੁੱਟ ਚੁੱਕਿਆ ਇਸ ਟਾਈਮ।
ਹੂੰ ਹੂੰ ਹੂੰ। ਹੁਣ ਫੇਸ ਬਣਾਉਣਾ ਫਿਰ ਤੁਸੀਂ।
ਉਹ ਫੇਸ ਬਣਾਉਣਾ ਜੀ ਆਪਾਂ ਜੀ।
ਲਓ ਜੀ, ਬਹੁਤ ਚੰਗਾ ਲੱਗਿਆ ਜੀ। ਬਹੁਤ ਪਿੰਡ ਦਿਖਾ ਰਹੇ ਤੁਹਾਡਾ, ਪੂਰਾ ਦਾ ਪੂਰਾ ਪਿੰਡ ਦਿਖਾਣਾ ਤਖਤਗੜ੍ਹ ਜੀ।
ਜੀ।